ਯਾਰ ਬਾਈ ਯਾਰ, ਘਰ ਦਾ ਖਰਚਾ ਖੁਰਚਾ ਕਿਵੇਂ ਚੱਲੇ ਕੇ ਯਾਰ?
ਓਏ ਉਹੀ ਤਾਂ ਯਾਰ ਬਾਈ ਮੈਂ ਗੱਲ ਸੋਚੀ ਜਾਂਦਾ।
ਸਮਝੋਂ ਬਾਹਰ ਆ ਗੱਲ ਯਾਰ। ਹੁਣ ਆਪਾਂ ਨੂੰ ਕੋਈ ਇਹੋ ਜਿਹੀ ਨੌਕਰੀ ਨੌਕਰੀ ਤਾਂ ਯਾਰ ਭਾਲ ਹੈ ਨਹੀਂ ਯਾਰ।
ਉਹ ਬਾਈ ਪੜ੍ਹੇ ਲਿਖ ਕੇ ਹੋ ਕੇ ਵੀ ਯਾਰ ਆਪਾਂ ਨੂੰ ਕੋਈ ਨੌਕਰੀਆਂ ਨਹੀਂ ਮਿਲਦੀਆਂ। ਸਾਲਾ ਜੇ ਕੋਈ ਆਪਦਾ ਕੰਮ ਚਲਾਉਣੇ ਆ ਤਾਂ ਉਹਦੇ ਵਾਸਤੇ ਰੁਪਈਏ ਚਾਹੀਦੇ ਆ।
ਯਾਰ ਕਿਵੇਂ ਕਰੀਏ, ਪੈਸਾ ਕਿੱਥੋਂ ਆਊਗਾ ਯਾਰ?
ਉਹ ਬਾਈ ਪੈਸੇ ਬਾਰੇ ਤਾਂ ਯਾਰ ਫਿਕਰ ਹੋਇਆ ਪਿਆ ਗਾ। ਜੇ ਘਰੇ ਜਾਂਦੇ ਆ ਤਾਂ ਘਰੇ ਹੈ ਵੂ ਕਰਦੇ ਨੇ ਵੀ ਪੈਸੇ ਲੈ ਕੇ ਆਓ, ਆਹ ਹੈ ਨਹੀਂ, ਉਹ ਨਹੀਂ ਹੈ। ਕਰੀਏ ਵੀ ਤਾਂ ਯਾਰ ਕੀ ਕਰੀਏ?
ਘਰੇ ਕਲੇਸ਼ ਵੀ ਬਈ ਯਾਰ ਪੈਸੇ ਕਰਕੇ ਪੈਂਦਾ।
ਉਹ ਯਾਰ ਇਹ ਤਾਂ ਗੱਲ ਤੇਰੀ ਮੰਨਣੀ ਪਊ। ਅੱਜ ਦੀ ਜ਼ਿੰਦਗੀ 'ਚ ਬਾਈ ਪੈਸਾ ਬਹੁਤ ਵੱਡਾ ਹਿੱਸਾ ਬਣਿਆ ਪਿਆ ਹੈ।
ਪੈਸੇ ਕਰਕੇ ਕੋਈ ਚੀਜ਼ ਯਾਰ ਇੱਥੇ ਯਾਰ ਕੋਈ ਲਾਣਾ ਕੋਈ ਸਕੀਮ ਸਕੂਮ ਯਾਰ, ਦੇਖਣਾ ਮਾੜਾ ਜਿਹਾ ਕੋਈ ਤਰੀਕਾ ਮਾੜਾ ਜਿਹਾ ਦਿਮਾਗ ਨੂੰ ਲਾ ਯਾਰ। ਕੋਈ ਆਪਾਂ ਕੋਈ ਹੋਰ ਦੋ ਨੰਬਰ 'ਚ ਦੇਖ ਲੈਨੇ ਕੋਈ ਕਰਕੇ ਕਮਾਈ ਯਾਰ।
ਸਕੀਮ ਯਾਰ, ਸਕੀਮ ਤਾਂ ਹੈਗੀ ਆ ਫਿਰ।
ਨਾ ਭਰਾਵਾ, ਕੋਈ ਇਹੋ ਜਿਹੀ ਸਕੀਮ ਨਾ ਦੱਸ ਦੇ।
ਉਹ ਤੂੰ ਮੇਰੀ ਗੱਲ ਮੰਨ ਵੀ ਸਹੀ, ਸਕੀਮ ਤੈਨੂੰ ਮੈਂ ਦਿੰਦਾ ਇਹੋ ਜੀ।
ਤੂੰ ਦੇਖ ਯਾਰ, ਦੱਸ ਬਈ ਫਿਰ।
ਢੋਲਕੀ ਕੁੱਟਣ ਨੂੰ ਤੇ ਜੋਗੀ ਲੁੱਟਣ ਨੂੰ। ਚੱਲ ਤੈਨੂੰ ਦੱਸਾਂ ਮੈਂ ਸਕੀਮ ਫਿਰ।
ਇਹ ਕਿਵੇਂ ਬਈ? ਉਹ ਕਿੱਧਰ ਲਈ ਜਾਂਦਾ ਮੈਨੂੰ?
ਓਏ ਤੂੰ ਆ ਤਾਂ ਜਾ।
ਉਹ ਯਾਰ ਕੀ ਕਰੀ ਜਾਂਦਾ ਯਾਰ?
ਓਏ ਤੂੰ ਆ ਤਾਂ ਯਾਰ, ਕਿਉਂ ਡਰੀ ਜਾਂਦਾ ਯਾਰ?
ਉਹ ਯਾਰ ਬਈ ਆਪਾਂ ਨਾਮ ਨੂਮ ਤਾਂ ਰੱਖੇ ਨੀ ਯਾਰ।
ਮੇਰਾ ਨਾਂ ਗਾ ਦਾਵੜੂ ਘੁੱਟੂ ਨਾਥ ਤੇ ਤੇਰਾ ਨਾਂ ਗਾ ਮਣਕੂ ਨਾਥ। ਠੀਕ ਆ ਨਾ?
ਠੀਕ ਆ ਬਈ, ਠੀਕ ਆ।
ਭੁੱਲੀ ਨਾ ਬਸ, ਯਾਦ ਰੱਖੀ।
ਤੇ ਆਪਣੇ ਕੋਲ ਯਾਰ ਉਹ ਝੋਲੇ ਝਾਲੇ ਜਿਹੇ ਨਹੀਂ ਹੁੰਦੇ ਯਾਰ ਜੋਗੀਆਂ ਵਾਲੇ, ਉਹ ਵੀ ਹੈ ਨੀ ਯਾਰ।
ਉਹ ਯਾਰ ਜਦੋਂ ਇੰਨਾ ਕੁਛ ਕਰ ਲਿਆ ਆਪਾਂ, ਉਹਦੀ ਵੀ ਟੈਨਸ਼ਨ ਨਾ ਲੈ, ਆ ਜਾ, ਉਹਦਾ ਵੀ ਹੱਲ ਕਰ ਲਾਂਗੇ।
ਉਹ ਯਾਰ ਬਈ ਉਹ ਬੱਕਰੀਆਂ ਵਾਲੇ ਨਹੀਂ ਫਿਰਦੇ ਯਾਰ।
ਉਹ ਲੈ ਵੀ ਮਿੱਤਰਾ ਬਣ ਗਈ ਗੱਲ, ਫਸ ਗਿਆ ਸ਼ਿਕਾਰ, ਆ ਚੱਲੀਏ।
ਚੱਲ ਗਏ, ਚੱਲ।
ਨੀ ਜੈ ਕਾਲੇ ਨਾਗਾਂ ਦੀ, ਕੀ ਹਾਲ ਚਾਲ ਏ ਭਗਤਾ ਤੇਰਾ, ਰਾਜੀ ਖੁਸ਼ੀ ਏ?
ਠੀਕ ਹੈ ਨਾਥਾ, ਉਰੇ ਹੀ ਆ ਜਾ।
ਨੇਕ ਕਮਾਈਆਂ ਦੇ ਵਿੱਚ ਬਰਕਤਾਂ ਪੈਣ, ਭਾਗ ਲੱਗੇ ਰਹਿਣ। ਆ ਜਾ ਕਾਕਾ, ਤੈਨੂੰ ਕੋਈ ਜੜੀ ਬੂਟੀ ਦਈਏ, ਭਲਾ ਕਰ ਦਈਏ ਤੇਰਾ, ਆ ਜਾ। ਕੱਦ ਬੜਾ ਲੰਬਾ ਏ, ਕੰਨ ਬੜੇ ਸੋਹਣੇ ਨੇ, ਨਸਲ ਦੀ ਲੱਗਦੀ ਏ, ਦੁੱਧ ਬੜਾ ਦਿੰਦੀ ਹੋਣੀ ਏ ਬੱਕਰੀ।
ਇਹਦਾ ਬਾਬਾ ਜੀ ਬੋਕ ਆ।
ਉਹ ਤੋਂ ਮਰਵਾ ਨਾ ਦੇ।
ਕੋਈ ਗੱਲ ਨਹੀਂ ਬੱਚਾ, ਬਾਬਿਆਂ ਤੋਂ ਬਾਅਦ ਘਾਟ ਹੋ ਜਾਂਦੀ ਏ। ਆ ਕਿਲੋ ਕੁ ਦੁੱਧ ਦੇ ਬੱਕਰੀ ਦਾ, ਬਾਬਿਆਂ ਦੇ ਸੈੱਲ ਘਟੇ ਹੋਏ ਨੇ।
ਦੇ ਦਿੰਦੇ ਆ ਬਾਬਾ ਜੀ, ਕਿਲੋ ਦੁੱਧ ਤੁਹਾਨੂੰ ਦੇ ਦਿੰਦੇ ਆ।
ਮੈਨੂੰ ਤੇਰੇ ਅੱਖਾਂ ਦੇ ਵਿੱਚ ਖਰਾਬੀ ਲੱਗਦੀ ਏ, ਤੈਨੂੰ ਇਹੋ ਜਿਹਾ ਸੁਰਮਾ ਦੇ ਦਈਏ, ਇੱਕ ਸਲਾਈ ਖੱਬੀ ਅੱਖ ਵਿੱਚ ਪਾ ਲਈ ਤੇ ਪਾਣੀ ਸੱਜੀ ਅੱਖ ਵਿੱਚ ਦੀ ਨਿਕਲਣਾ ਏ ਤੇਰਾ।
ਕੋਈ ਗੱਲ ਨਹੀਂ ਬਾਬਾ ਜੀ, ਦਵਾਈ ਵਧੀਆ ਦਿਓ ਸਾਨੂੰ।
ਤੇਰਾ ਭਲਾ ਕਰਕੇ।
ਬਾਬਾ ਜੀ, ਇੱਕ ਗੱਲ ਹੋਰ ਆ, ਇਹਦਾ ਵਿਆਹ ਨਹੀਂ ਹੁੰਦਾ।
ਵਿਆਹ ਹੁੰਦਾ ਨਹੀਂ ਤੇਰਾ?
ਨਹੀਂ ਨਾਥ ਜੀ।
ਤਾਂ ਨਹੀਂ ਬਾਬਾ।
ਵਿਆਹ ਤੇਰਾ ਐ ਕਰਾ ਦਿਆਂਗੇ, ਜੇ ਨਾ ਵਿਆਹ ਕਰਵਾਇਆ ਤੇ ਮੈਨੂੰ ਵੀ ਦਬੜੂ ਕੁਚੜੂ ਨਾਥ ਨਾ ਕਰੀ।
ਠੀਕ ਹੈ ਨਾਥ ਜੀ।
ਇੱਕ ਬੱਕਰੇ ਦੀ ਭੇਟਾ ਲੱਗਣੀ ਏ ਤੇ 500 ਰੁਪਿਆ ਲੱਗਣਾ ਏ, ਵਿਆਹ ਤੇਰਾ ਐਦਾਂ ਕਰਾ ਦੇਣਾ ਏ ਬਾਬਿਆਂ ਨੇ।
ਬਾਬਾ ਜੀ, ਬੱਕਰਾ ਦੇ ਦਾਂਗੇ, ਪਰ ਪੈਸੇ ਜੇਬ 'ਚ ਥੋੜੇ ਆ।
ਬਾਈ ਕੇ ਗੱਲ ਸੁਣ ਮੇਰੀ, ਕਿੰਨੀ ਮਾਇਆ ਏ ਤੇਰੀ ਜੇਬ ਦੇ ਵਿੱਚ?
ਇੱਕ ਮਿੰਟ ਨਾਥ ਜੀ, ਬਹਿ ਗਏ। 200 ਰੁਪਿਆ ਹੈਗਾ ਨਾਥ ਜੀ।
ਲਿਆ ਚੱਲ ਕੋਈ ਨੀ, ਗਰੀਬ ਬੰਦਾ ਲੱਗਦਾ ਏ ਤੂੰ, ਜਾਂ 200 ਰੁਪਏ ਦੇ ਵਿੱਚ ਭਲਾ ਕਰਨਾ ਏ ਤੇਰਾ, ਪਰ ਇੱਕ ਬੱਕਰਾ ਦੇ ਨੀ ਨਸਲ ਦਾ, ਜਾਂ ਤੇਰਾ ਭਲਾ ਹੋ ਜਾਣਾ ਏ। ਤੜਕੇ ਤੈਨੂੰ ਕਾਰ ਤੇ ਰੀਵਨ ਲਿਆ ਕੇ ਵਿਆਹ ਲਿਆਏ ਤਾਂ ਮੈਨੂੰ ਵੀ ਦਾਬੜੂ ਕੁਚੜੂ ਨਾਥ ਨਾ ਕਹੀਂ।
ਬਾਬਾ ਜੀ, ਅਸੀਂ ਫਿਰ ਤੁਹਾਨੂੰ ਟੌਪ ਤੋਂ ਟੌਪ ਬੱਚਾ ਦਿਆਂਗੇ।
ਉਹ ਬੱਕਰਾ ਆ ਮੈਨੂੰ ਨਸਲ ਦਾ ਲੱਗਦਾ ਏ।
ਉਹੀ ਰਹਿ ਜਾਓ ਬਾਬਾ ਜੀ ਫਿਰ।
ਬਸ ਫਿਰ ਤੇਰਾ ਕੰਮ ਵੀ ਹੋ ਹੀ ਲੈ।
ਬਾਬਾ ਜੀ।
ਬਾਬਿਆਂ ਦੀ ਬੜੀ ਦੂਰ ਦੂਰ ਤੱਕ ਪਹੁੰਚ ਏ, ਵੱਡੇ ਵੱਡੇ ਸਿੰਗਰ ਆਉਂਦੇ ਨੇ। ਆਹ ਮਾਸਟਰ ਸਲੀਮ ਸੀ ਜਿਹੜਾ ਗਾਉਣ ਵਾਲਾ ਮੁੰਡਾ, ਗੰਜੇਪਣ ਦਾ ਇਲਾਜ ਉਹਦਾ ਆਪਣਾ ਕੀਤਾ ਏ।
ਹਾਂ ਜੀ ਹਾਂ। ਠੀਕ ਹੈ ਜੀ।
ਇੱਕ ਮੁੰਡਾ ਦੂਸਰਾ ਸੀਗਾ ਗਾਉਣ ਵਾਲਾ, ਜਿਹਨੂੰ ਨਿੰਜਾ ਨਿੰਜਾ ਕਹਿੰਦੇ ਆ, ਉਹਨੂੰ ਮੋਟਾਪਾ ਬੜਾ ਸੀ, ਬਾਬਿਆਂ ਨੇ ਮੋਟਾਪਾ ਕਢਾਇਆ ਏ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ।
ਬਿੰਦ ਰਖੀਆ ਬੜੀ ਹੇਕ ਉੱਚੀ ਲਾਉਂਦਾ ਸੀ।
ਅੱਛਾ ਜੀ।
ਆਪਣੇ ਦਾਦੇ ਪੜਦਾਦਿਆਂ ਨੇ ਦੇਸੀ ਦਵਾਈਆਂ ਦਿੱਤੀਆਂ ਨੇ, ਤਾਂ ਹੇਕਾਂ ਲਾਉਣ ਲੱਗਿਆ ਏ।
ਠੀਕ ਹੈ ਜੀ।
ਜਾਂ ਤੇਰਾ ਗਰੀਬ ਬੰਦਾ ਏ, ਤੇਰਾ ਵੀ ਭਲਾ ਕਰਕੇ ਜਾਵਾਂਗੇ।
ਠੀਕ ਹੈ ਬਾਬਾ ਜੀ।
ਆ ਆਪਣਾ ਤਲਵੰਡੀ ਕੋਲੇ ਪਿੰਡ ਸੁਣਿਆ ਏ ਮਾਹੀ ਨੰਗਲ?
ਹਰਦੇਵ ਜੀ।
ਹਾਂ, ਹਰਦੇਵ ਮਾਹੀ ਨੰਗਲ ਵਾਲਾ ਪਿੰਡ। 98 ਦੇ ਵਿੱਚ ਟੇਪ ਆਈ ਸੀ ਮੁੰਡੇ ਦੀ, ਮਾਹੀ ਚਾਹੁੰਦਾ ਕਿਸੇ ਹੋਰ ਨੂੰ।
ਹਾਂ ਜੀ ਹਾਂ।
ਗਲਾ ਬੜਾ ਖਰਾਬ ਸੀ।
ਠੀਕ ਹੈ ਬਈ।
ਸਾਡੇ ਖਾਨਦਾਨ ਦੇ ਵਿੱਚੋਂ ਦਵਾਈ ਖਾਧੀ ਹੈਗੀ ਮੁੰਡੇ ਨੇ।
ਠੀਕ ਹੈ ਬਈ।
ਟੇਪ ਦੇਖ ਲੈ ਕਿੰਨੀ ਵੱਜੀ ਸੀ ਉਦੋਂ।
ਹਾਂ ਜੀ।
ਸੁਣੀ ਹੋਣੀ ਐ ਤੂੰ।
ਮਾਹੀ ਚਾਹੁੰਦਾ ਕਿਸੇ ਹੋਰ ਨੂੰ।
ਹਾਂ, ਮਾਹੀ ਚਾਹੁੰਦਾ ਕਿਸੇ ਹੋਰ ਨੂੰ। ਖਾਨਦਾਨ ਚੋਂ ਦਵਾਈ ਖਾਧੀ ਸੀ ਆਪਣੇ।
ਠੀਕ ਹੈ ਬਾਬਾ ਜੀ।
ਸੁਰਮਾ ਵੀ ਤੈਨੂੰ ਦੇ ਕੇ ਜਾਣਾ ਏ ਅੱਜ।
ਠੀਕ ਹੈ ਬਈ।
ਦੁਨੀਆ ਦੇ ਵਿੱਚ ਦੂਰ ਦੂਰ ਤੱਕ ਸੁਰਮੇ ਦਾ ਨਾਂ ਚੱਲਦਾ ਏ ਆਪਣੇ ਦਾ, ਜਿਵੇਂ ਪੰਜਾਬ ਦੇ ਵਿੱਚ ਹੁਣ ਚਿੱਟਾ ਚੱਲਦਾ ਏ, ਉਵੇਂ ਨਾਥਾਂ ਦਾ ਸੁਰਮਾ ਚੱਲਦਾ ਏ।
ਠੀਕ ਹੈ ਬਾਈ।
ਤੈਨੂੰ ਸੁਰਮਾ ਵੀ ਦੇ ਕੇ ਜਾਵਾਂਗੇ।
ਠੀਕ ਹੈ ਨਾਥ ਜੀ।
ਤੇ ਫਿਰ ਐਂ ਕਰ, ਬੱਕਰਾ ਦੇ ਦੇ ਫਿਰ, ਕਿਹੜਾ ਦੇਣਾ ਸੀ ਨਾਥਾਂ ਨੂੰ?
ਨਾਥ ਜੀ, ਆ ਕੋਲੀ ਫਿਰਦਾ ਮੇਮਣਾ, ਤੁਹਾਨੂੰ ਇਹੀ ਦੇ ਦਿੰਨੇ ਆ।
ਚੱਲ ਫਿਰ ਦੇ ਦੇ ਬਾਬਿਆਂ ਨੂੰ।
ਆਜੋ ਨਾਥ ਜੀ। ਨਾਥ ਜੀ, ਇਹ ਬੱਕਰਾ ਸਾਡੇ ਉਸਤਾਦ ਨੇ ਦਿੱਤਾ ਸੀ, ਬੁਰਜ ਮਾਨਸਾ ਵਾਲੇ ਗੁਰਦੀਪ ਨੇ। ਇਹ ਅਸੀਂ ਤੁਹਾਨੂੰ ਅੱਜ ਇਹ ਬੱਕਰਾ ਇਹੀ ਦੇ ਦਿੰਦੇ।
ਯਾ ਤੇਰਾ ਵੀ ਭਲਾ ਹੋਣਾ ਏ, ਤੇਰੇ ਬੁਰਜਾਂ ਵਾਲੇ ਉਸਤਾਦ ਦਾ ਵੀ ਭਲਾ ਹੋਣਾ ਏ। ਯਾਦ ਕਰਨਾ ਨਾਥਾਂ ਨੂੰ, ਤੂੰ ਫੋਨ ਨੰਬਰ ਲੈ ਲਈ ਨਾਥਾਂ ਦਾ।
ਠੀਕ ਹੈ ਨਾਥ ਜੀ।
ਚੱਕ ਵੀ ਮਣਕੂ ਬੱਕਰਾ ਫਿਰ।
ਨਾਥ ਜੀ, ਮੈਨੂੰ ਸੋਹਣੀ ਜੀ ਵਹੁਟੀ ਤਾਂ ਮਿਲ ਜੂ?
ਤੂੰ ਬੌਡੀ ਦੀ ਕੀ ਗੱਲ ਕਰਦਾ, ਜਵਾਕ ਵੀ ਨਾਲ ਹੀ ਆਉਣਗੇ।
ਅੱਛਾ ਜੀ, ਚਲੋ।
5-7 ਹਜ਼ਾਰ ਰੁਪਏ ਕਿਸੇ ਪਾਸੇ ਨਹੀਂ ਗਿਆ, ਨਜ਼ਾਰਾ ਹੀ ਆ ਗਿਆ ਤਾਂ ਜਮਾਂ।
ਉਹ ਖੇਤਾਂ 'ਚ ਨਾ ਮੈਨੂੰ ਘਰ ਜਾ ਇਕੱਲੇ ਹੀ ਲੱਗਦਾ ਗਾ। ਜੇ ਕੋਈ ਬੰਦਾ ਕਮੰਦਾ ਨਾ ਹੋਇਆ ਤਾਂ ਕੋਈ ਚੀਜ਼ ਡਾਂਚ ਲਿਆਵਾਂਗੇ।
ਚੱਲ ਬਈ, 5-7 ਹਜ਼ਾਰ ਦਾ ਬੱਕਰਾ ਕਿੱਧਰੇ ਨਹੀਂ ਗਿਆ ਤੇ 200-300 ਰੁਪਏ ਉੱਤੇ ਬਣ ਗਿਆ ਯਾਰ। ਸਕੀਮ ਤਾਂ ਯਾਰ ਘੈਂਟ ਲਾਈ ਐ।
ਮੈਂ ਤੈਨੂੰ ਕਿਹਾ ਸੀ ਨਾ ਵੀ ਜੇ ਮੇਰੇ ਨਾਲ ਰਹੇਗਾ ਤਾਂ ਨਜ਼ਾਰੇ ਹੀ ਲਏਗਾ। ਹਲੇ ਤੈਨੂੰ ਹੱਥ ਨੇ ਮਹਿੰਗੀ ਜੀ ਦਾਰੂ ਤੇ ਨਾਲ ਬੱਕਰਾ ਖਵਾਉਂਗਾ।
ਚੱਲ।
ਉਹ ਨੌਕਰੀਆਂ ਨੌਕਰੀਆਂ ਕਿੱਥੇ ਭਰਾਵਾ, ਜਾਣਾ ਖਾਣਾ ਤਾਂ ਹੁਣ ਬਾਬਾ ਬਣਨ ਨੂੰ ਫਿਰਦਾ।
ਲੈ ਬਈ, ਬਣ ਗਈ ਗੱਲ। ਹੁਣ ਬੁੜੀ ਜੀ ਬੈਠੀ ਆ, 5-600 ਰੁਪਏ ਇੱਧਰੋਂ ਨਹੀਂ ਜਾਂਦਾ।
ਜੈ ਕਾਲੇ ਨਾਗਾਂ ਦੀ ਭਗਤਾ, ਰਾਜੀ ਖੁਸ਼ੀ ਏ?
ਬਈ ਤਾਂ ਫਰਕ ਨਹੀਂ ਹੈ।
ਓਏ ਮੈਂ ਭੁੱਲ ਗਿਆ ਸੀ।
ਮੁੰਡਾ ਘਰੇ ਹੈ ਨਹੀਂ ਕੋਈ।
ਕੋਈ ਗੱਲ ਨਹੀਂ ਮਾਤਾ, ਮੰਜਾ ਨੇੜੇ ਚੱਕ ਲਿਆ, ਕੋਈ ਗੱਲਬਾਤ ਸੁਣ ਲੈ ਨਾਥਾਂ ਦੀ, ਕੋਈ ਚਾਹ ਪਾਣੀ ਪਿਆ ਦੇ ਬਾਬਿਆਂ ਨੂੰ।
ਲਿਆਉਣੀ ਆ ਬਾਬਾ ਮੰਜਾ ਇੱਥੇ, ਲਿਆ ਦਿੰਨੀ ਆ ਤੁਹਾਨੂੰ।
ਲੈ ਬਾਬਾ ਜੀ, ਬਹਿ ਜਾਓ।
ਪਾਣੀ ਪਿਆ ਦੇ ਬਾਬਿਆਂ ਨੂੰ, ਭਲਾ ਕਰਕੇ ਜਾਣਾ ਮਾਈ, ਅੱਜ ਤੇਰਾ ਭਲਾ ਕਰਨ ਵਾਸਤੇ ਆਏ ਹੋਏ ਆ।
ਪਿਆ ਦਿੰਨੀ ਆ ਬਾਬਾ। ਲਓ ਬਾਬਾ ਜੀ ਪਾਣੀ।
ਪਾਣੀ ਦਾ ਗਲਾਸ ਲੈ ਕੇ ਡੂਢ ਘੰਟੇ ਦੇ ਵਿੱਚ ਆਈ ਏ। ਗੋਡੇ ਬੜੇ ਦੁਖਦੇ ਲੱਗਦੇ ਆ ਮਾਈ ਤੇਰਾ, ਪੀੜੀ ਲੈ ਲੈ, ਬੈਠ ਜਾ, ਅੱਜ ਦਵਾਈ ਦੇ ਕੇ ਜਾਣੀ ਏ ਤੈਨੂੰ।
ਬਾਬਾ, ਗੋਡੇ ਤਾਂ ਵਾਹਲੇ ਦੁਖਦੇ ਆ, ਕੀ ਕਰਾਂ, ਬੈਠਿਆ ਨਹੀਂ ਜਾਂਦਾ। ਨਹੀਂ।
ਕੋਈ ਗੋਡਿਆਂ ਤੋਂ ਤੰਗ ਹੋਵੇ, ਪੁਰਾਣਾ ਨਜ਼ਲਾ ਹੋਵੇ, ਪੁਰਾਣੀ ਖੰਘ ਹੋਵੇ, ਦਾਬੜੂ ਘੁਚੜੂ ਨਾਥ ਰਹਿਣ ਨਹੀਂ ਦਿੰਦਾ। ਸਿਹਤ ਖਰਾਬ ਹੋਵੇ, ਸ਼ੂਗਰ ਹੋਵੇ, ਤੇਜ਼ਾਬ ਹੋਵੇ, ਦਾਬੜੂ ਘੁਚੜੂ ਨਾਥ ਰਹਿਣ ਨਹੀਂ ਦਿੰਦਾ। ਬੜੀ ਦੁਨੀਆ ਤੱਕ ਸੁਰਮਾ ਮਸ਼ਹੂਰ ਏ ਮਾਈ ਬਾਬਿਆਂ ਦਾ, ਤੈਨੂੰ ਸੁਰਮਾ ਵੀ ਦੇ ਕੇ ਜਾਵਾਂਗੇ।
ਬਾਬਾ, ਸੁਰਮਾ ਨਹੀਂ ਪਾਉਂਦੀ, ਮੇਰੇ ਤਾਂ ਗੋਡਾ ਹੀ ਵਾਲਾ ਦੁਖਦਾ, ਗੋਡੇ ਦਵਾਈ ਦੇ ਦੇ।
ਗੋਡੇ ਦੀ ਤੈਨੂੰ ਦਵਾਈ ਦੇ ਦਾਂਗੇ। ਗੋਡੇ ਤਾਂ ਤੂੰ ਐਂ ਭੱਜੇਗੀ ਜਿਵੇਂ ਜਹਾਜ਼ ਦੇ ਟਾਇਰ ਨਿਕਲਦੇ ਹੁੰਦੇ ਆ। ਦਵਾਈ ਕਿੱਥੋਂ ਕਿੱਥੋਂ ਖਾਧੀ ਏ, ਦੱਸ ਦੇ ਬਾਬਿਆਂ ਨੂੰ ਅੱਜ।
ਬਾਬਾ, ਮੈਂ ਤਾਂ ਕੋਈ ਡਾਕਟਰ ਨਹੀਂ ਛੱਡਿਆ, ਸਾਰੇ ਹੀ ਖਾ ਲਏ।
ਤੇ ਅੱਜ ਤੋਂ ਬਾਅਦ ਨਾਥਾਂ ਨੂੰ ਯਾਦ ਕਰਨਾ ਏ, ਤੈਨੂੰ ਇਹੋ ਜੀ ਦਵਾਈ ਦੇ ਕੇ ਜਾਣੀ ਏ, ਯਾਦ ਕਰਨਾ ਏ ਨਾਥਾਂ ਨੂੰ, ਜਾਂ ਨਾਥਾਂ ਦੇ ਗੁਣ ਗਾਉਂਦੀ ਫਿਰੇਂਗੀ, ਤੈਨੂੰ ਸੇਵਾ ਲਾ ਕੇ ਜਾਣੀ ਏ। ਬੋਲ ਪੂਰੀ।
ਚੱਲ ਅੱਜ ਬਾਬਾ ਤੂੰ ਵੀ ਤੇਰੀ ਦਵਾਈ ਵੀ ਖਾ ਕੇ ਦੇਖ ਲਊ, ਜੇ ਆਰਾਮ ਆ ਜੇ ਭੋਰਾ। ਉਹ ਵੀ ਖਾ ਲੂੰਗੀ।
ਸੇਵਾ ਲਾਉਣੀ ਏ ਤੈਨੂੰ, ਬੋਲ ਪੂਰੀ ਕਰੇਗੀ ਕਿ ਨਹੀਂ? ਕੋਈ
ਕਰ ਦਿਆਂਗੇ ਬਾਬਾ, ਕਰ ਦਿਆਂਗੇ।
ਮੱਝ ਸੂਈ ਲੱਗਦੀ ਏ ਆਪਣੀ?
ਹਾਂ ਬਾਬਾ, ਹਫ਼ਤਾ ਕੁ ਹੋ ਗਿਆ।
ਇੱਕ ਸੇਵਾ ਪੂਰੀ ਕਰਦੀ ਫਿਰ ਬਾਬਿਆਂ ਦੀ, ਤੈਥੋਂ ਦੇਸੀ ਘਿਓ ਲੈ ਕੇ ਜਾਣਾ ਏ। ਸਵਾ ਮਹੀਨੇ ਨੂੰ ਬਾਬੇ ਗੇੜਾ ਮਾਰਨਗੇ, ਜਾਂ ਤੇਰਾ ਅੱਜ ਸ਼ਰਤੀਆ ਇਲਾਜ ਕਰਕੇ ਜਾਣਾ ਏ।
ਦੇ ਦੂੰ ਬਾਬਾ, ਕਿਲੋ ਘਿਓ ਵੀ ਦੇ ਦੂੰਗੀ।
ਦਵਾਈ ਤੈਨੂੰ ਦੇ ਜਾਣੀ ਏ, ਗੋਡਿਆਂ ਗਿੱਟਿਆਂ ਵਾਸਤੇ ਦਵਾਈ ਤਿਆਰ ਕੀਤੀ ਹੋਈ ਏ ਬਾਬਿਆਂ ਨੇ। ਦੋ ਗੋਲੀਆਂ ਸਵੇਰੇ ਲੈ ਲਈ, ਦੋ ਸ਼ਾਮ ਨੂੰ ਲੈ ਲਈ, ਜਾਂ ਭਲਾ ਹੋਣਾ ਏ ਤੇਰਾ। ਬਾਬਿਆਂ ਨੂੰ ਤੇਰੇ ਤੇ ਤਰਸ ਆ ਗਿਆ ਏ, ਗੱਚ ਭਰ ਗਿਆ ਏ ਬਾਬਿਆਂ ਦਾ, ਮੇਰੇ ਮਾਮਾ ਵਰਗੀ ਏ। 500 ਰੁਪਈਆ ਹੈਗਾ ਤੇਰੇ ਕੋਲੇ?
ਬਾਬਾ, ਦੇਖ ਲੈਣੀ, 300 ਹੋਊਗਾ।
ਚੱਲ 300 ਰੁਪਈਆ ਦੇ ਦੇ, ਤਰਸ ਆ ਗਿਆ ਬਾਬਿਆਂ ਨੂੰ ਤੇਰੇ ਤੇ। ਆ ਲੈ ਦਵਾਈ।
ਫੋਟੋ ਕੱਢ ਲਾ। ਆ ਲੈ ਬਾਬਾ, 300 ਹੀ ਆ।
ਯਾ ਭਲਾ ਹੋਵੇ ਮਹਾਰਾਜ ਤੇਰਾ, ਰੱਖ ਰੱਖ ਕੇ ਭੁੱਲੇਂਗੀ ਯਾ ਯਾਦ ਕਰਨਾ ਏ ਬਾਬਿਆਂ ਨੂੰ।
ਠੀਕ ਆ ਬਾਬਾ ਜੀ। ਬਾਬਾ, ਮੇਰੀ ਤਾਂ ਮੱਝ ਖੁੱਲ ਗਈ, ਮੈਂ ਬੰਨਿਆ ਵਾ।
ਮਹਾਰਾਜ ਭਲਾ ਕਰੇ, ਰਾਜੀ ਖੁਸ਼ੀ ਰੱਖੇ ਭਾਈ।
ਬਾਈ, ਉਹ ਕਣਕ ਦਾ ਗੱਟਾ ਪਿਆ, ਲਾ ਲਾ ਮੋਢੇ ਨਾਲ।
ਉਹ ਛੇਤੀ ਕਰ, ਅੰਨਾ ਕੀ ਪਾਲੇ ਦੋ ਅੱਖਾਂ। ਨਾਲੇ ਤਾਂ 3000 ਦਾ ਵੇਚਤਾ ਬੱਕਰਾ, ਨਾਲੇ ਵੇਚਤੀ ਕਣਕ ਜੀ।
ਹੂੰ। ਹੂੰ।
500-600 ਰੁਪਏ ਆਪਾਂ ਨੂੰ ਉੱਥੋਂ ਬਣ ਗਿਆ ਸੀਗਾ।
ਹੂੰ।
ਹੈ?
ਠੀਕ ਆ।
ਅੱਜ ਨਾਲੇ ਤੈਨੂੰ ਪਿਆਉਂਗਾ ਮਹਿੰਗੀ ਜੀ ਦਾਰੂ ਤੇ ਨਾਲੇ ਨਾਲ ਬੱਕਰਾ।
ਠੀਕ।
ਉਹ ਰੱਬ ਨੇ ਵੀ ਨਾਲੇ ਵਧੀਆ ਸੁੱਖ ਨਾਲ ਵਧੀਆ ਠੰਡ ਕਰਤੀ। ਹੁਣ ਐਂ ਕਰਦੇ ਆ, ਸ਼ਾਮ ਦਾ ਵੀ ਵੇਲਾ ਹੋਈ ਜਾਂਦਾ, ਜਿਹੜੀ ਕੋਈ ਇੱਕ ਦੋ ਮੁਰਗੀਆਂ ਹੋਰ ਫਸਦੀਆਂ ਫਸਾ ਲੈਂਦੇ ਆ।
ਹੂੰ। ਚਲੋ।
ਆਓ ਆਉਂਦਿਆ, ਆਓ ਆਉਂਦਿਆ, ਭੋਲੇਨਾਥ ਦੇ ਚੇਲੇ, ਆ ਜਾਓ ਬਾਬਾ ਜੀ, ਆ ਜਾਓ, ਆ ਜਾਓ ਬਾਬਾ ਜੀ, ਆ ਜਾਓ।
ਮੁਰਗੀ ਆਪਦੇ ਆਪ ਹੀ ਫਸਣ ਨੂੰ ਫਿਰਦੀ ਆ, ਕੀ ਲੱਗਦਾ।
ਆ ਜਾਓ ਬਾਬਾ ਜੀ, ਲੰਘੋ।
ਕੀ ਹਾਲ ਏ ਬੱਚਾ?
ਠੀਕ ਆ ਬਾਬਾ ਜੀ।
ਅੱਖ ਦੱਸਦੀ ਏ ਤੂੰ ਵੀ ਫੱਕਰ ਬੰਦਾ ਲੱਗਦਾ ਏ।
ਉਹ ਕੋਈ ਨੀ ਬਾਬਾ ਜੀ, ਕਿਰਪਾ ਜੀ ਤੁਹਾਡੀ। ਆਇਓ ਬਾਬਾ ਜੀ, ਆਇਓ ਬਾਬਾ ਜੀ, ਲੰਘਿਓ ਅੱਗੇ।
ਉਹ ਭਲਾ ਕਰਕੇ ਜਾਵਾਂਗੇ ਬੱਚਾ ਤੇਰਾ, ਭਲਾ ਕਰਕੇ ਜਾਵਾਂਗੇ ਤੇਰਾ।
ਉਹ ਕੋਈ ਨੀ ਬਾਬਾ, ਲੰਘਿਓ ਬਾਬਾ ਜੀ, ਅੱਗੇ ਲੰਘਿਓ, ਲੰਘਿਓ ਬਾਬਾ ਜੀ।
ਹੋਰ ਠੀਕ ਠਾਕ ਏ?
ਠੀਕ ਆ ਬਾਬਾ ਜੀ। ਆਇਆ ਬਾਬਾ, ਆਇਆ ਆ, ਬੈਨੇ ਆ ਬਾਬਾ। ਭੋਲੇਨਾਥ ਦਾ ਬਹੁਤ ਵੱਡਾ ਚੇਲਾ ਬਾਬਾ ਜੀ ਮੈਂ। ਬੈਠੋ ਬਾਬਾ ਜੀ। ਹੋਰ ਠੀਕ ਹੋ ਬਾਬਾ ਜੀ?
ਠੀਕ ਠਾਕ ਏ ਬੱਚਾ।
ਬੂਟੀ ਬਾਟੀ ਪੀਓਗੇ?
ਤੇਰੀ ਅੱਖ ਦੱਸਦੀ ਏ ਤੂੰ ਇਹੋ ਜਿਹੇ ਕੰਮਾਂ ਵਾਲਾ ਏ। ਚਿਲਮਾ ਪੀ ਪੀ ਕੇ ਤੇਰਾ ਖੋਪੇ ਦੀ ਠੂਠੀ ਵਰਗਾ ਮੂੰਹ ਹੋਇਆ ਪਿਆ ਏ।
ਉਹ ਚਲੋ ਕੋਈ ਨੀ ਬਾਬਾ ਜੀ, ਭੋਲੇ ਸ਼ੰਕਰ ਦੇ ਚੇਲੇ ਆਪਾਂ, ਸੇਵਕਾਂ ਦੇ। ਕੋਈ ਨੀ ਬਾਬਾ ਜੀ, ਬੂਟੀ।
ਹੋਰ ਦੱਸ, ਰਾਜੀ ਖੁਸ਼ੀ?
ਹੋਰ ਦੱਸੋ ਬਾਬਾ ਜੀ, ਮੈਂ ਤਾਂ ਨਾਲ ਚੱਲੂਗਾ ਤੁਹਾਡੇ।
ਓਏ ਭਗਤਾ, ਸਾਡੇ ਕੋਈ ਕਾਰੋਬਾਰ ਨਹੀਂ ਹੁੰਦੇ, ਅੱਜ ਇੱਥੇ ਕੱਲ ਨੂੰ ਉੱਥੇ। ਤੂੰ ਸਾਡੇ ਨਾਲ ਕੀ ਕਰੇਗਾ?
ਨਹੀਂ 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 ਬਾਬਾ ਜੀ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਬਾਬਾ ਜੀ।
ਓਏ
ਮੇਰੇ ਘਰ ਵਾਲੀ ਦੇਖ ਕੁੱਟ ਕੇ ਮੈਨੂੰ ਬਾਗੀ ਪੇਕੇ, ਤੇ ਮੈਂ ਤਾਂ ਬਾਬਾ ਜੀ ਤੁਹਾਡੇ ਨਾਲ ਹੀ ਚੱਲੂਗਾ।
ਓਏ ਬੱਚਾ, ਕੋਈ ਗੱਲ ਨਹੀਂ, ਤੇਰੇ ਘਰ ਦਾ ਭਲਾ ਕਰਕੇ ਜਾਵਾਂਗੇ ਅੱਜ।
ਨਹੀਂ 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 ਬਾਬਾ ਜੀ, ਤੁਸੀਂ ਬਾਬਾ ਜੀ ਸੱਪ ਸੁੱਪ ਫੜਦੇ?
ਤੇਰੇ ਘਰ ਤੈਨੂੰ ਇਹੋ ਜਿਹਾ ਮੰਤਰ ਦੇ ਕੇ ਜਾਣਾ ਏ। ਸੱਪ ਦੀ ਗੱਲ ਸੁਣ ਲੈ ਭਗਤਾ, ਕੱਲ ਫੋਨ ਆਇਆ ਬਾਬਿਆਂ ਨੂੰ ਨਾਲ ਦੇ ਪਿੰਡੋਂ, ਕਹਿੰਦੇ ਬਾਬਾ ਛੇਤੀ ਆ ਜਾ, ਖੱਡ ਬੜੀ ਵੱਡੀ ਏ।
ਹਾਂ। ਅੱਛਾ ਬਾਬਾ।
ਜਦੋਂ ਬਾਬੇ ਉੱਥੇ ਗਏ, ਖੱਡ ਬੜੀ ਵੱਡੀ ਸੀ ਭਗਤਾ।
ਹਾਂ ਹਾਂ।
10 ਮਿੰਟ ਖੱਡ ਦੇ ਮੂਹਰੇ ਬੀਣ ਵਜਾਈਏ ਬਾਬਿਆਂ ਨੇ। ਕੀ ਪੁੱਛਦਾ ਏ, ਐਡੇ ਐਡੇ ਮੋਟੇ ਮੋਟੇ ਦੋ ਖਾਕੀ ਰੰਗ ਦੇ ਚੂਹਿਆਂ ਦਾ ਜੋੜਾ ਫੜਿਆ ਬਾਬਿਆਂ ਨੇ।
ਹਾਂ। ਹਾਂ ਬਾਬਾ। ਹਾਂ, ਅੱਛਾ ਬਾਬਾ ਜੀ। ਫਿਰ ਗਾਂਹ ਦੱਸੋ ਬਾਬਾ ਜੀ, ਹੋਰ ਦੱਸੋ ਬਾਬਾ ਜੀ।
ਉਹ ਸੱਪ ਦਾ ਕਾਕਾ ਕੋਈ ਹੋਰ ਹੀ ਫੜ ਕੇ ਲੈ ਜਾਂਦਾ, ਬਾਬਿਆਂ ਦੇ ਪੱਲੇ ਤਾਂ ਚੂਹੀ ਰਹਿ ਜਾਂਦੇ ਆ।
ਬਾਬਾ ਜੀ, ਮੈਂ ਤਾਂ ਨਾਲ ਹੀ ਜਾਊਂਗਾ ਜੀ। ਬਾਬਾ ਜੀ, ਮੈਂ ਤਾਂ ਨਾਲ ਹੀ ਜਾਊਂਗਾ ਜੀ।
ਉਹ ਇਹ ਤਾਂ ਮੈਨੂੰ ਸਿਧਰਾ ਲੱਗਦਾ, ਕਿਧਰੋਂ ਕਮਲਾ ਪੱਲੇ ਪੈ ਗਿਆ।
ਬਾਬਾ ਜੀ। ਨਹੀਂ ਬਾਬਾ ਜੀ, ਮੈਂ ਤਾਂ ਨਾਲ ਹੀ ਲੈ ਚਲੋ ਜੀ। ਬਾਬਾ ਜੀ, ਬਾਬਾ ਜੀ, ਨਾਲ ਹੀ।
ਬਲਗਮ ਜੰਮੀ ਹੋਈ ਏ, ਖੰਘ ਕੇ ਦਿਖਾ ਬਾਬਿਆਂ ਨੂੰ, ਸਮਾਰ ਕੇ ਖੰਘ। ਇੱਕ ਪਾਸੋਂ ਦੀ ਖੰਘੀ ਦਾ ਹੁੰਦਾ।
ਨਹੀਂ ਬਾਬਾ ਜੀ, ਮੈਂ ਤਾਂ ਨਾਲ ਹੀ ਜਾਊਂ।
ਚੰਗਾ ਭਗਤਾ, ਫੇਰ ਮਿਲਦੇ ਆ ਤੈਨੂੰ।
ਨਹੀਂ ਨਹੀਂ ਬਾਬਾ ਜੀ, ਬਾਬਾ ਜੀ, ਮੈਂ ਤਾਂ ਨਾਲ ਹੀ ਜਾਊਂ।
ਓਏ ਕੋਈ ਨੀ, ਵਾਪਸ ਆਉਣੇ ਆ ਮੁੜ ਕੇ ਤੈਨੂੰ ਵਾਪਸ।
ਨਹੀਂ ਨਹੀਂ ਬਾਬਾ ਜੀ, ਮੈਂ ਤਾਂ ਨਾਲ ਹੀ ਜਾਊਂਗਾ ਜੀ। ਬਾਬਾ ਜੀ, ਮੈਂ ਤਾਂ ਨਾਲ ਸਵਾਨਾ ਜੀ।
ਓਏ ਆ ਫੜੀ ਯਾਰ।
ਬਾਬਾ ਜੀ, ਬਾਬਾ ਜੀ, ਮੈਂ ਤਾਂ ਨਾਲ ਹੀ ਜਾਊਂਗਾ ਜੀ। ਬਾਬਾ ਜੀ, ਮੈਂ ਤਾਂ ਨਾਲ ਹੀ ਜਾਊਂਗਾ ਜੀ। ਬਾਬਾ ਜੀ, ਮੈਂ ਤਾਂ ਨਾਲ ਹੀ ਜਾਊਂਗਾ ਜੀ।
ਭੈਣ ਚੋਦਾ ਕਾਮਲਾ ਯਾਰ ਹੋਵੇ ਤਾਂ।
ਬਾਬਾ ਜੀ, ਮੈਂ ਤਾਂ ਨਾਲ ਹੀ ਜਾਊਂਗਾ ਜੀ। ਬਾਬਾ ਜੀ, ਨਾਲ ਹੀ ਜਾਊਂਗਾ ਜੀ, ਮੈਂ ਤਾਂ ਨਾਲ ਹੀ ਜਾਊਂਗਾ ਜੀ।
ਹੁਣ ਹੀ ਲੈ ਜਾਂਦੇ, ਨਾਲ ਹੀ ਲੈ ਜਾਂਦੇ।
ਮੈਂ ਨਾਲ ਹੀ ਜਾਊਂ ਬਾਬਾ ਜੀ, ਮੈਂ ਨਾਲ ਹੀ।
Soni MC ਬਣ ਗਿਆ ਫਿਰ ਬਾਈ, ਹੈ?
ਹਾਂਜੀ ਬਾਈ।
ਤੇ ਬਹੁਤ ਬਹੁਤ ਵਧਾਈਆਂ ਭਰਾ ਤੈਨੂੰ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ, ਧੰਨਵਾਦ।
ਤੇ ਕੀ ਸੋਚਿਆ ਹੁਣ ਲੋਕਾਂ ਬਾਰੇ ਬਾਈ?
ਲੋਕਾਂ ਵਾਸਤੇ ਕੁਝ ਚੰਗਾ ਕਰਾਂਗੇ ਜਿੰਨਾ ਹੋ ਸਕੇ ਆਪਣੇ ਤੋਂ।
ਬਹੁਤ ਸੋਹਣੀ ਗੱਲ ਆ ਬਾਈ।
ਭਰਾਵਾਂ ਨਾਲ ਮਿਲ ਕੇ ਜੋ ਬੱਚਿਆਂ ਲਈ ਕੋਈ ਗਰਾਊਂਡ ਵਗੈਰਾ ਦਾ ਕੁਝ ਹੋ ਸਕਿਆ, ਆਪਾਂ ਉਸ ਤੇ ਫੋਕਸ ਵੱਧ ਕੀਤਾ ਹੋਇਆ।
ਤੇ ਅੱਜ ਭਰਾ ਵਾਸਤੇ ਕਿਵੇਂ ਕੱਢਿਆ ਟਾਈਮ ਫਿਰ?
ਬਸ ਭਰਾ ਨੂੰ ਅੱਜ ਦਿਲ ਕਰਿਆ ਮਿਲਣ ਨੂੰ ਤੇ ਮੈਂ ਕਿਹਾ ਚਲੋ ਦਰਸ਼ਨ ਕਰੇ ਅੱਗੇ ਭਰਾ ਦੇ।
ਅੱਛਾ, ਵਧੀਆ ਕੀਤਾ।
ਜੈ ਕਾਲੇ ਨਾਗਾਂ ਦੀ ਪੁੱਤ ਰਾਜੀ ਖੁਸ਼ੀ ਏ। ਕੋਈ ਦਾਨ ਦਕਸ਼ਨਾ ਦੇ ਬਾਬਿਆਂ ਨੂੰ, ਬਾਬੇ ਆਏ ਨੇ।
ਖੜ ਜਾ ਬਾਬਾ, 2 ਮਿੰਟ ਆ ਗਿਆ, ਰੌਲਾ ਨਾ ਪਾ। ਆਜੋ ਬਾਬਾ, ਬਹਿ ਜਾਓ।
ਗੱਲ ਸੁਣ ਲੈ ਭਗਤਾ ਇੱਕ ਬਹਿ ਕੇ ਬਾਬਿਆਂ ਦੀ।
ਹਾਂਜੀ ਬਾਬਾ ਜੀ।
ਕੰਮਕਾਰ ਤੇਰੇ ਮੱਥੇ ਦੀਆਂ ਲਕੀਰਾਂ ਦੱਸ ਰਹੀਆਂ ਨੇ, ਕੰਮਕਾਰ ਤੇਰਾ ਬੰਦ ਹੋਇਆ ਪਿਆ ਏ, ਕੰਮਕਾਰ ਤੇਰਾ ਕਿਸੇ ਨੇ ਠੱਪ ਕੀਤਾ ਪਿਆ ਏ, ਜਾਂ ਤੇਰਾ ਕਾਰੋਬਾਰ ਚਾਲੂ ਕਰ ਦੇਣਾ ਏ, ਕਾਲ ਚੱਕਰ ਹੋਇਆ ਪਿਆ ਏ।
ਹਾਂਜੀ ਬਾਬਾ। ਹਾਂਜੀ ਬਾਬਾ ਜੀ, ਇਹੀ ਲੱਗਦਾ।
ਯਾਦ ਕਰਨਾ ਏ ਬਾਬਿਆਂ ਨੂੰ।
ਖੜਾ ਇੱਧਰ ਆਓ ਤੂੰ, ਇੱਧਰ ਖੜ।
ਗੁੱਸਾ ਨਹੀਂ ਕਰੀਦਾ ਭਗਤਾ।
ਕਿੱਥੋਂ ਆਏ ਹੋ? ਕਿਹੜੇ ਬਾਬੇ ਨੂੰ ਦੱਸੋ।
ਉਹ ਭਗਤਾ ਗੁੱਸਾ ਨਹੀਂ ਕਰੀਦਾ, ਰੱਬ ਦਾ ਪਤਾ ਨਹੀਂ ਰੱਬ ਕਿਹੜੇ ਰੂਪ ਦੇ ਵਿੱਚ ਆ ਜੇ।
ਕੀ ਗੱਲ ਹੈ? ਚੁੱਪ ਕਰ।
ਉਹ ਗੁੱਸਾ ਕਿਹੜੀ ਗੱਲ ਦਾ ਕਰਦਾ ਏ? ਤੈਨੂੰ ਕੋਈ ਜੜੀ ਬੂਟੀ ਦੇ ਕੇ ਜਾਵਾਂਗੇ ਤੈਨੂੰ।
ਕਿਹੜਾ ਪਿੰਡ ਦੱਸ?
ਆ ਲਾਗੂ ਹੀ ਏ ਬੱਚਾ, ਲਾਗੇ ਹੀ ਪਿੰਡ ਆਪਣਾ।
ਕਿਹੜਾ ਲਾਗੇ?
ਆ ਲਾਗੂ ਹੀ ਏ, ਬਸ ਗੁੱਸਾ ਨਹੀਂ ਕਰੀਦਾ। ਬੜਾ ਸੋਹਣਾ ਸਰਦਾਰ ਏ, ਤਰਸੇਮ ਜੱਸੜ ਵਰਗਾ ਲੱਗਦਾ ਏ ਤੂੰ, ਗੁੱਸਾ ਨਹੀਂ ਕਰੀਦਾ।
ਚੱਲ ਬਾਹਰ ਯਾਰ,
ਉਹ ਗੁੱਸਾ ਨਹੀਂ ਕਰੀਦਾ ਭਗਤਾ, ਐਵੇਂ ਗੁੱਸਾ ਨਹੀਂ ਕਰੀਦਾ ਹੁੰਦਾ ਗੱਲ ਦਾ।
ਬਾਹਰ ਚਲੋ ਤੁਸੀਂ। ਬਣੇ ਫਿਰਦੇ ਆ ਬਾਬੇ ਇੱਥੇ ਲਟੇਰੇ। ਇੱਧਰ ਆਓ ਤੂੰ। ਮੇਰੀ ਸੁਣ ਲੈ ਗੱਲ ਇੱਕ, ਇੱਥੇ ਜਣਾ ਖਣਾ ਬਾਬਾ ਬਣਿਆ ਫਿਰਦਾ, ਹਰੇਕ ਨੂੰ ਘਰੇ ਨਾ ਵਾੜਿਆ ਕਰ। ਕੋਈ ਸਾਰਾ ਕੁਝ ਲੁੱਟ ਕੇ ਲੈ ਜਾਊਗਾ, ਫਿਰ ਝਾਕੀ ਜਾਓਗੇ। ਜਾਂ ਕੰਮ ਕਰ ਲਾ।
ਹੋਰ ਫਿਰ?
ਠੀਕ ਹੈ।
ਰਾਤ ਤਾਂ ਬੱਕਰਾ ਖਾ ਕੇ ਨਜ਼ਾਰਾ ਆ ਗਿਆ। ਮੈਂ ਕਿਹਾ ਕੱਲ ਦਾ ਦਿਨ ਤਾਂ ਆਪਣਾ ਬੜਾ ਵਧੀਆ ਲੰਘਿਆ ਗਾ। ਅੱਜ ਆਪਾਂ ਚੱਲਦੇ ਹਾਂ ਕਿਸੇ ਹੋਰ ਪਿੰਡ, ਅੱਜ ਵੀ ਕੋਈ ਤਕੜੀ ਜਿਹੀ ਮੁਰਗੀ ਫਸਾਵਾਂਗੇ। ਨਾ ਤੂੰ ਕਾਹਤੋਂ ਮੂੰਹ ਐ ਨੂੜੀ ਫਿਰਦਾ?
ਪਿੱਛੇ ਕਿਤੇ ਭਰਾਵਾ ਸਿਆਣ ਨਾ ਜੇ।
ਓਏ ਸਿਆਣ ਕਿਹਨੂੰ ਹੋਣੀ ਆ, ਜਦੋਂ ਕੱਲ ਨਹੀਂ ਕਿਸੇ ਨੂੰ ਪਤਾ ਲੱਗਿਆ ਆਪਾਂ ਯਾਰ।
ਸਾਲੇ ਮੈਂ ਤਾਂ ਇਹ ਉਦਾਂ ਹੀ ਦੇਖ ਲਏ ਸੀ, ਨਾ ਜੋਗੀ ਨਾ ਜੋਗੀਆਂ ਵਾਲੇ ਲੱਛਣ ਇਹਨਾਂ ਦੇ, ਸਾਲੇ ਦੋ ਨੰਬਰੀ। ਕੀ ਗੰਦ ਪਾਇਆ ਇਹਨਾਂ ਨੇ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਅੱਜ ਕਰਕੇ ਹਟੂੰਗਾ।
ਖੜੋ। ਕੀ ਹਾਲ ਏ ਭਗਤਾ ਤੇਰਾ? ਰਾਜੀ ਖੁਸ਼ੀ? ਪਹਿਚਾਨ ਲਿਆ ਬਾਬੇ ਨੂੰ ਤੂੰ? ਉਹ ਕੀ ਗੱਲ ਹੋ ਗਈ ਬੱਚਾ? ਕੀ ਗੱਲ ਹੋ ਗਈ? ਕੀ ਗੱਲ ਹੋ ਗਈ? ਕੀ ਗੱਲ ਹੋ ਗਈ ਬੱਚਾ? ਬੱਚਾ, ਕੀ ਗੱਲ ਹੋ ਗਈ? ਕੀ ਗੱਲ ਹੋ ਗਈ ਬੱਚਾ? ਬੱਚਾ, ਕੀ ਗੱਲ ਹੋ ਗਈ? ਕੀ ਗੱਲ ਹੋ ਗਈ ਬੱਚਾ? ਬੱਚਾ, ਬੱਚਾ, ਕੀ ਗੱਲ ਹੋ ਗਈ ਬੱਚਾ? ਬੱਚਾ, ਮਾਫ ਕਰ ਦੇ ਬਾਬਿਆਂ ਨੂੰ, ਬਾਬਿਆਂ ਨੂੰ, ਬਾਬਿਆਂ ਨੂੰ ਮਾਫ ਕਰ ਦੇ ਬੱਚਾ। ਉਹ ਬੱਚਾ, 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 ਬਾਬਿਆਂ
ਗੰਦ ਪਾਇਆ ਤੁਸੀਂ।
ਕੀ ਕੀ ਗੱਲ ਹੋ ਗਈ ਬੱਚਾ?
ਸ਼ਰਮ ਨਹੀਂ ਆਉਂਦੀ? ਸ਼ਰਮ ਨਹੀਂ ਆਉਂਦੀ ਬਾਬਾ ਬਣਦੇ ਨੂੰ?
ਉਹ ਬਾਈ, ਬਾਈ, ਮਾਫ ਕਰ ਦੇ ਬਾਈ, ਬਾਈ, ਮਾਫ ਕਰ ਦੇ ਯਾਰ ਬਾਈ, ਗਲਤੀ ਹੋ ਗਈ ਬਾਈ, ਬਾਈ ਬਾਈ, ਗਲਤੀ ਹੋ ਗਈ
ਸਾਹਣ ਵਰਗਾ, ਸਾਹਣ ਵਰਗਾ ਪਿਆ ਤੂੰ। ਬਾਬੇ ਬਣ ਕੇ ਪਿੰਡਾਂ 'ਚ ਲੁੱਟਦੇ ਫਿਰਦੇ ਹੋ ਤੁਸੀਂ।
ਬਾਈ, ਬਾਈ, ਗਲਤੀ ਹੋ ਗਈ ਯਾਰ, ਮਾਫ ਕਰ ਦੇ ਬਾਈ।
ਪੰਜਾਬ ਦਾ ਤਾਂ ਪਹਿਲਾਂ ਹੀ ਬੇੜਾ ਗਰਕ ਕਰ ਰੱਖਿਆ ਤੁਹਾਡੇ ਵਰਗੇ ਬਾਬਿਆਂ ਨੇ।
ਬਾਈ, ਬਾਈ, ਮਾਫ, ਗਲਤੀ ਹੋ ਗਈ ਯਾਰ ਬਾਈ, ਮਾਫ ਕਰ ਦੇ ਬਾਈ।
ਦੱਸ ਕੌਣ ਆ ਤੂੰ?
ਉਹ ਬਾਈ, ਅਸੀਂ ਤਾਂ ਬੇਰੁਜ਼ਗਾਰ ਮੁੰਡੇ ਆ ਯਾਰ। ਬਾਈ, ਹੋਰ ਤਾਂ ਕੋਈ ਕੰਮ ਨਹੀਂ ਸੀ ਯਾਰ, ਮੈਂ ਸੋਚਿਆ ਚੱਲ ਬਾਬਿਆਂ ਵਾਲਾ ਕਿੱਤਾ ਹੀ ਚਲਾ ਲਗੇ ਬਾਈ, ਗਲਤੀ ਹੋ ਗਈ ਜੀ ਬਾਈ। ਪੈਰ
ਤੇ ਤੂੰ ਇਹ ਨਹੀਂ ਸੋਚਿਆ ਵੀ ਮੈਂ ਕੋਈ ਕੰਮ ਕਰਾਂ? ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ ਉੱਥੇ ਖੜੇ ਨੇ।
ਬਾਈ, ਗਲਤੀ ਹੋ ਗਈ ਜੀ ਬਾਈ, ਤੁਹਾਡੇ ਪੈਰੀਂ ਹੱਥ ਲਾ ਦਿੰਦੇ ਆ ਬਾਈ ਜੀ।
ਗਾਂਹ ਤੋਂ ਜੇ ਇੱਥੇ ਕਿਤੇ ਦੇਖ ਲੈਣਾ ਮੈਂ ਪਿੰਡਾਂ 'ਚ ਤੁਹਾਨੂੰ ਤਾਂ ਹਿਸਾਬ ਲਾ ਲਈ। ਆਪਦਾ ਕੰਮ ਕਰ, ਚੰਗੀ ਸਿਹਤ ਪਈ ਐ।
ਬਾਈ।
ਜਾ ਬਾ ਜਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਇਹ ਵੀਡੀਓ ਅਸੀਂ ਸਿਰਫ ਐਂਟਰਟੇਨਮੈਂਟ ਵਾਸਤੇ ਬਣਾਈ ਹੈ, ਸੋ ਸਾਰੇ ਜਾਣੇ ਦੇਖਿਓ, ਸ਼ੇਅਰ ਕਰਿਓ ਤੇ ਵਧੀਆ ਵਧੀਆ ਕਮੈਂਟ ਕਰਕੇ ਆਪਦਾ ਰਿਵਿਊ ਦਿਓ ਤੇ ਸਾਡੇ ਚੈਨਲ ਤਲਵੰਡੀ ਸਾਬੋ ਵਾਲੇ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਪੋਰਟ ਕਰਿਓ।
ਸੋ ਤੁਹਾਡੀ ਸਪੋਰਟ ਦੀ ਲੋੜ ਆ ਕਿ ਇਸ ਚੈਨਲ ਦੇ ਉੱਤੇ ਹੋਰ ਵੀ ਸਮਾਜਿਕ ਵੀਡੀਓ ਤੇ ਫਨੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।